ਸੋ ਗੁਰੂ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਸਾਨੂੰ ਸਮਝਾਉਣਾ ਕੀਤਾ ਹੈ, ਹੇ ਭਾਈ, ਹੇ ਮਨੁੱਖ, ਤੂੰ ਇਸ ਸੰਸਾਰ 'ਤੇ ਆਇਆ ਹੈ ਤੇ ਭਾਗਾਂ ਦੇ ਨਾਲ ਤੈਨੂੰ ਇਹ ਮਨੁੱਖਾ ਸਰੀਰ ਮਿਲਿਆ ਹੈ। ਇਹ ਜਿਹੜਾ ਮਨੁੱਖਾ ਸਰੀਰ ਹੈ, ਇਹ 84 ਲੱਖ ਜੂਨਾਂ ਦੇ ਵਿੱਚੋਂ ਸਭ ਤੋਂ ਉੱਤਮ ਜੂਨ ਵਿੱਚ ਮੰਨਿਆ ਗਿਆ ਹੈ। ਤੇ ਇਸ ਜੂਨ ਦੇ ਵਿੱਚ ਆ ਕੇ ਤੂੰ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲਾ ਸਮਝ, ਕਿਉਂਕਿ ਤੇਰੇ ਕੋਲ ਸਮਝ ਹੈ, ਸੋਚਣ ਸ਼ਕਤੀ ਹੈ, ਤੇਰਾ ਦਿਮਾਗ ਹੈ, ਜਿਸ ਨੂੰ ਤੂੰ ਵਰਤ ਕੇ ਇਸ ਸੰਸਾਰ ਨੂੰ ਸਮਝ ਸਕਦਾ ਹੈ। ਔਰ ਜਿਸ ਮਨੋਰਥ ਲਈ ਤੂੰ ਇਸ ਸੰਸਾਰ 'ਤੇ ਆਇਆ ਹੈ, ਉਹ ਮਨੋਰਥ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਇੱਕਮਿੱਕ ਹੋਣਾ, ਆਪਣਾ ਜੀਵਨ ਸੋਹਣਾ ਤੇ ਵਧੀਆ ਬਤੀਤ ਕਰਕੇ ਜਾਣਾ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਬੜਾ ਸੌਖਾ ਮਾਰਗ ਦੱਸਿਆ। ਤੇ ਗੁਰੂ ਪਾਤਸ਼ਾਹ ਨੇ ਆਖਿਆ ਕਿ ਹੇ ਮਨੁੱਖ, ਹੇ ਜੀਵ, ਬਸ ਤੂੰ ਇਸ ਸੰਸਾਰ 'ਤੇ ਇੰਨਾ ਕੁ ਕੰਮ ਕਰਨਾ, ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਇਸ ਸੰਸਾਰ 'ਤੇ ਭੇਜਿਆ ਨਾ, ਬਸ ਉਹਨੂੰ ਯਾਦ ਰੱਖਣਾ, ਉਹਨੂੰ ਭੁਲਾਉਣਾ ਨਹੀਂ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਸ ਅਕਾਲ ਪੁਰਖ ਵਾਹਿਗੁਰੂ ਨੇ ਜੀਉ ਜਿੰਦ ਪਾ ਕੇ ਪਿੰਡ ਸਰੀਰ ਸਾਜਿਆ, ਬਣਾ ਦਿੱਤਾ, ਤੇ ਉਦੋਂ ਬਾਅਦ ਤੈਨੂੰ ਪਹਿਨਣ ਨੂੰ, ਖਾਣ ਨੂੰ, ਹੰਢਾਉਣ ਨੂੰ, ਰਹਿਣ ਨੂੰ, ਹਰ ਇੱਕ ਚੀਜ਼ ਵਰਤਣ ਨੂੰ ਸੁੱਖ ਸਹੂਲਤ ਦਿੱਤੀ ਹੈ। ਤੇ ਤੇਰਾ ਇਹ ਇਕਲਾਖੀ ਫਰਜ਼ ਬਣਦਾ ਕਿ ਤੂੰ ਉਹ ਅਕਾਲ ਪੁਰਖ ਨੂੰ ਹਮੇਸ਼ਾ ਯਾਦ ਰੱਖੇ। ਬਸ ਇੰਨਾ ਕੁ ਕੰਮ ਕਰਨਾ, ਉਹਨੂੰ ਭੁਲਾਉਣਾ ਨਹੀਂ ਤੇ ਯਾਦ ਵੀ ਹਰ ਵੇਲੇ ਰੱਖਣਾ। ਤੇ ਯਾਦ ਰੱਖਣ ਦੇ ਨਾਲ ਇਹਦੇ ਵਿੱਚ ਫਾਇਦਾ ਕਿਹਦਾ ਹੋਏਗਾ? ਰੱਬ ਦਾ ਨਹੀਂ, ਤੇਰਾ ਆਪਣਾ ਹੋਏਗਾ। ਤੂੰ ਇਸ ਸੰਸਾਰ ਦੇ ਉੱਤੇ ਮਾਇਆ ਦੇ ਵਿੱਚ ਖੱਚਤ ਨਹੀਂ ਹੋਏਗਾ, ਡੋਲੇਗਾ ਨਹੀਂ, ਭਟਕੇਗਾ ਨਹੀਂ। ਇਨਸਾਨ ਆਇਆ ਤੇ ਇਨਸਾਨ ਬਣ ਕੇ ਜੀਵਨ ਬਤੀਤ ਕਰਕੇ ਜਾਏਗਾ। ਨਹੀਂ ਤਾਂ ਕਈ ਲੋਕ ਨੇ ਜਿਨ੍ਹਾਂ ਕੋਲੇ ਸਰੀਰ ਇਨਸਾਨਾਂ ਵਾਲਾ ਤੇ ਕਰਤੂਤਾਂ ਪਸ਼ੂਆਂ ਵਾਲੀਆਂ ਨੇ, ਉਹ ਫਿਰ ਇਨਸਾਨ ਥੋੜ੍ਹੀ ਨੇ, ਉਹ ਤਾਂ ਫਿਰ ਜਾਨਵਰ ਸਮਝੇ ਜਾਣਗੇ ਨਾ, ਉਹ ਤਾਂ ਫਿਰ ਪਸ਼ੂਆਂ ਦੀ ਗਿਣਤੀ ਵਿੱਚ ਆ ਜਾਂਦੇ ਨੇ ਨਾ। ਇਸੇ ਕਰਕੇ ਸਤਿਗੁਰਾਂ ਨੇ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ ਕਿ ਹੇ ਭਾਈ, ਬਸ ਉਸ ਰੱਬ ਨੂੰ ਨਹੀਂ ਭੁਲਾਉਣਾ, ਹਮੇਸ਼ਾ ਰੱਬ ਨੂੰ ਯਾਦ ਰੱਖਣਾ।
ਜਦੋਂ ਤੂੰ ਇਸ ਸੰਸਾਰ ਦੇ ਉੱਤੇ ਆ ਗਿਆ, ਜਨਮ ਲੈ ਲਿਆ, ਸੁਰਤ ਸੰਭਾਲ ਲਈ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਇੱਕਮਿਕ ਹੋਣਾ ਸ਼ੁਰੂ ਕਰ ਦੇ। ਇੱਥੇ ਬਹੁਤ ਸਾਰੀਆਂ ਉਦਾਹਰਨਾਂ ਨੇ ਸਾਡੇ ਕੋਲ, ਜਿਹੜੇ ਛੋਟੀ ਉਮਰ ਤੋਂ ਹੀ ਰੱਬ ਦੇ ਨਾਲ ਇੱਕਮਿਕ ਹੋ ਗਏ ਸਨ। ਭਾਵੇਂ ਤੁਸੀਂ ਪੁਰਾਤਨ ਕਥਾਵਾਂ ਪੜ੍ਹ ਲਓ, ਭਾਵੇਂ ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਪੜ੍ਹ ਲਓ, ਅੱਜ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ ਸਾਡੇ ਸਾਹਮਣੇ ਜਿਨ੍ਹਾਂ ਦੀ ਉਮਰ ਬਹੁਤ ਛੋਟੀ ਹੈ, ਪਰ ਗੁਰੂ ਦੇ ਲੜ ਲੱਗ ਕੇ ਉਹ ਹਮੇਸ਼ਾ ਰੱਬ ਦੇ ਨਾਲ ਜੁੜੇ ਰਹਿੰਦੇ ਨੇ, ਇੱਕਮਿਕ ਰਹਿੰਦੇ ਨੇ। ਭਗਤ ਧਰੂ ਵਰਗੇ, ਭਗਤ ਪ੍ਰਹਿਲਾਦ ਵਰਗੇ, ਭਗਤ ਪੂਰਨ ਵਰਗੇ ਤੁਸੀਂ ਵੇਖੋ, ਬਚਪਨ ਵਿੱਚ ਹੀ ਜਿਹੜੇ ਰੱਬ ਦੇ ਨਾਲ ਇੱਕਮਿਕ ਹੋ ਗਏ ਸਨ। ਗੁਰੂ ਸਾਹਿਬਾਨ ਖੁਦ, ਗੁਰੂ ਸਾਹਿਬਾਨਾਂ ਦੇ ਬੱਚੇ, ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ। ਤੇ ਗੁਰੂ ਪਿਆਰਿਓ, ਬਚਪਨ ਤੋਂ ਹੀ ਬਸ ਰੱਬ ਨੂੰ ਯਾਦ ਰੱਖਣਾ, ਕੰਮ ਇੰਨਾ ਕੁ ਕਰਨਾ। ਜ਼ਿੰਦਗੀ ਦੇ ਜਿੰਨੇ ਵੀ ਕੰਮ ਨੇ, ਧੰਦੇ ਨੇ, ਕਾਰ ਨੇ, ਉਹ ਨਿਰੰਤਰ ਕਰਨੇ ਆ, ਤੈਂ ਜਾਰੀ ਰੱਖਣੇ ਆ। ਤੂੰ ਆਪਣੇ ਕੰਮ ਛੱਡ ਕੇ ਵਿਹਲਾ ਨਹੀਂ ਬੈਠਣਾ। ਆਪਣੇ ਸਾਰੇ ਘਰ ਦੇ ਕਾਰੋਬਾਰ ਕਰਦਿਆਂ ਹੋਇਆਂ, ਕੰਮਕਾਰ ਕਰਦਿਆਂ ਹੋਇਆਂ, ਬਸ ਸੁਰਤ ਦੇ ਵਿੱਚ ਉਹਨੂੰ ਰੱਬ ਨੂੰ ਯਾਦ ਰੱਖਣਾ, ਇੰਨਾ ਕੁ ਕੰਮ ਹੈ ਸਤਿਗੁਰ ਕਹਿੰਦੇ। ਪਰ ਸਾਡੀ ਫਿਤਰਤ ਕੀ ਹੈ? ਅਸੀਂ ਕਹਿੰਦੇ ਹਾਂ ਜੀ ਰੱਬ ਦਾ ਨਾਮ ਜਪਾਂਗੇ, ਅਜੇ ਤਾਂ ਬਚਪਨ ਆ, ਇਹ ਤਾਂ ਖੇਡਣ ਕੁੱਦਣ ਦੀ ਉਮਰ ਹੁੰਦੀ ਹੈ, ਹੁਣ ਇਹ ਰੱਬ ਦਾ ਨਾਮ ਜਪ ਕੇ ਕੀ ਕਰਨਾ। ਤੇ ਫਿਰ ਜਦੋਂ ਜਵਾਨੀ ਚੜ੍ਹਦੀ ਹੈ, ਜਵਾਨੀ ਵਿੱਚ ਵੀ ਇਹੀ ਗੱਲ ਆਖ ਦਿੰਦੇ ਹਾਂ ਵੀ ਅਜੇ ਤਾਂ ਜਵਾਨੀ ਹੈ ਜੀ, ਜਵਾਨੀ ਦਾ ਆਨੰਦ ਤਾਂ ਲੈ ਲਈਏ, ਫਿਰ ਵੇਖ ਲਾਂਗੇ ਰੱਬ ਦਾ ਨਾਮ, ਫਿਰ ਜਪ ਲਾਂਗੇ, ਬੁਢਾਪੇ ਵਿੱਚ ਜਪ ਲਾਂਗੇ। ਪਰ ਸਤਿਗੁਰਾਂ ਦੀ ਬਾਣੀ ਨੇ ਆਖਿਆ, ਸਮਝਾਉਣਾ ਕੀਤਾ ਕਿ ਬਚਪਨ ਤੈਨੂੰ ਮਿਲਿਆ, ਰੱਬ ਨੇ ਕੋਈ ਬੰਦਿਸ਼ ਥੋੜ੍ਹੀ ਲਾਈ ਹੈ ਤੇਰੇ 'ਤੇ, ਗੁਰੂ ਪਾਤਸ਼ਾਹ ਨੇ ਬੰਦਿਸ਼ ਥੋੜ੍ਹੀ ਲਾਈ ਹੈ ਵੀ ਤੂੰ ਬਚਪਨ ਨਹੀਂ ਬਿਤਾਉਣਾ ਜਾਂ ਜਵਾਨੀ ਦਾ ਆਨੰਦ ਨਹੀਂ ਮਾਣਨਾ। ਸਤਿਗੁਰਾਂ ਨੇ ਤਾਂ ਇੱਕ ਸ਼ਰਤ ਰੱਖੀ ਹੈ, ਕੰਡੀਸ਼ਨ ਰੱਖੀ ਹੈ ਤੇਰੇ ਸਾਹਮਣੇ ਕਿ ਰੱਬ ਨੂੰ ਯਾਦ ਰੱਖਣਾ। ਜੇ ਤੂੰ ਕਹੇਂਗਾ ਵੀ ਰੱਬ ਨੂੰ ਮੈਂ ਯਾਦ ਨਹੀਂ ਰੱਖ ਸਕਦਾ, ਬਸ ਬਚਪਨ ਤੇ ਜਵਾਨੀ ਦੇ ਵਿੱਚ ਆਨੰਦ ਮਾਣਨਾ, ਇਹਦਾ ਮਤਲਬ ਜਿੱਥੇ ਤੂੰ ਰੱਬ ਨੂੰ ਜਾਂ ਗੁਰੂ ਨੂੰ ਵਿੱਚ ਨਹੀਂ ਨਾ ਲੈ ਕੇ ਆਉਂਦਾ, ਫਿਰ ਤੇਰੀ ਸੋਚ ਵਿੱਚ ਫਰਕ ਹੈ। ਜੋ ਗੁਰੂ ਨਹੀਂ ਚਾਹੁੰਦਾ, ਇਹਦਾ ਮਤਲਬ ਤੂੰ ਉਹ ਕੰਮ ਕਰਨੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਇਹੀ ਗੱਲ ਕਹਿ ਰਹੇ ਨੇ ਨਾ ਵੀ ਤਾਈਓ ਤੂੰ ਰੱਬ ਤੋਂ ਮੁਨਕਰ ਹੋ ਰਿਹਾ ਨਾ, ਗੁਰੂ ਤੋਂ ਮੁਨਕਰ ਹੋ ਰਿਹਾ ਨਾ, ਤਾਈਓ ਕਹਿਣਾ ਨਾ ਵੀ ਅਜੇ ਮੈਂ ਗੁਰੂ ਵਾਲਾ ਨਹੀਂ ਬਣ ਸਕਦਾ, ਤਾਈਓ ਅਜੇ ਕਹਿ ਰਿਹਾ ਨਾ ਵੀ ਅਜੇ ਰੱਬ ਦਾ ਮੈਂ ਨਾਮ ਨਹੀਂ ਜਪ ਸਕਦਾ, ਬੁਢੇਪੇ ਵੇਲੇ ਜਪਾਂਗਾ।
ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਗੱਲ ਸਮਝਾਉਣੀ ਕੀਤੀ ਹੈ ਸਾਨੂੰ ਕਿ ਭਾਈ ਜਦੋਂ ਬਜ਼ੁਰਗ ਹੋ ਗਿਆ, ਬੁਢਾਪਾ ਆ ਗਿਆ, ਫਿਰ ਰੱਬ ਦਾ ਨਾਮ ਜਪਿਆ ਜਾਏਗਾ? ਨਹੀਂ। ਫਿਰ ਤਾਂ ਅੱਖਾਂ ਵੀ ਜਵਾਬ ਦੇ ਜਾਂਦੀਆਂ ਨੇ, ਹੱਥ ਕੰਬਣ ਲੱਗ ਜਾਂਦੇ ਨੇ, ਸਿਰ ਕੰਬਣ ਲੱਗ ਜਾਂਦਾ ਹੈ, ਲੱਤਾਂ ਤੋਂ ਖੜ੍ਹਿਆ ਨਹੀਂ ਜਾਂਦਾ, ਕੋਲ ਪਿਆ ਪਾਣੀ ਦਾ ਗਲਾਸ ਤੱਕ ਨਹੀਂ ਚੁੱਕਿਆ ਜਾਂਦਾ, ਤੇ ਫਿਰ ਤੂੰ ਰੱਬ ਦਾ ਨਾਮ ਕਿੱਥੋਂ ਜਪ ਲਏਗਾ? ਇਹ ਸਤਿਗੁਰਾਂ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਇਆ ਗਿਆ। ਬਾਬਾ ਕਬੀਰ ਸਾਹਿਬ ਜੀ ਨੇ ਤਾਂ ਇੱਥੋਂ ਤੱਕ ਆਖਿਆ, ਚਰਨ ਸੀਸ ਕਰ ਕੰਪਨ ਲਾਗੇ। ਚਰਨ ਮਤਲਬ ਪੈਰ, ਸੀਸ ਮਤਲਬ ਸਿਰ, ਕਰ ਮਤਲਬ ਹੱਥ, ਕੰਪਨ ਮਤਲਬ ਕੰਬਣ ਲੱਗ ਗਏ। ਜਦੋਂ ਬੁੱਢਾ ਹੋ ਗਿਆ ਨਾ ਤੂੰ ਕਹਿੰਦਾ ਬੁੱਢੇ ਵੇਲੇ ਮੈਂ ਰੱਬ ਦਾ ਨਾਮ ਜਪਾਂਗਾ, ਤੇ ਬਜ਼ੁਰਗ ਹੋ ਗਿਆ, ਤੇਰੇ ਤਾਂ ਹੱਥ ਕੰਬਣ ਲੱਗ ਜਾਣੇ ਆ, ਪੈਰਾਂ ਤੋਂ ਖਲੋਤਾ ਨਹੀਂ ਜਾਣਾ ਤੇਰੇ ਤੋਂ। ਤੇ ਫਿਰ ਬਾਬਾ ਕਬੀਰ ਸਾਹਿਬ ਕਹਿੰਦੇ ਸਿਰ ਵੀ ਡਗਮਗ ਕਰੇਗਾ, ਹਿੱਲੇਗਾ। ਇੱਥੇ ਹੀ ਬਸ ਨਹੀਂ, ਨੈਣੀ ਨੀਰ ਅਸਾਰ ਵਹਿ, ਅੱਖਾਂ ਦੇ ਵਿੱਚੋਂ ਆਪਣੇ ਆਪ ਪਾਣੀ ਨਿਕਲੇਗਾ, ਕਿਉਂਕਿ ਅੱਖਾਂ ਕਮਜ਼ੋਰ ਹੋ ਜਾਣੀਆਂ ਨੇ ਬੁਢਾਪੇ ਵੇਲੇ। ਹੋ ਸਕਦਾ ਨਿਗਾਹ ਚਲੀ ਜਾਵੇ, ਜੇ ਨਾ ਗਈ ਮੱਧਮ ਤਾਂ ਪੈ ਹੀ ਜਾਏਗੀ ਨਾ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਜਿਹਵਾ ਬਚਨ ਸੁਧ ਨਹੀਂ ਉਚਰੈ। ਜਿਹਵਾ ਤੋਂ ਜੋ ਬੋਲੇਗਾ, ਤੂੰ ਕਹੇਗਾ ਬੁਢਾਪੇ ਵੇਲੇ ਰੱਬ ਦਾ ਨਾਮ ਜਪਾਂਗਾ। ਬਜ਼ੁਰਗਾਂ ਵੱਲ ਵੇਖ, ਜਦੋਂ ਬਜ਼ੁਰਗ ਹੋ ਜਾਂਦੇ ਨੇ ਨਾ, ਵਿਚਾਰਿਆਂ ਤੋਂ ਬੋਲਿਆ ਵੀ ਨਹੀਂ ਜਾਂਦਾ, ਤੇ ਤੂੰ ਅਜੇ ਉਮੀਦ ਲਾ ਕੇ ਬੈਠਾ ਕਿ ਮੈਂ ਜਦੋਂ ਬਜ਼ੁਰਗ ਹੋਇਆ ਬੁੱਢੇ ਵੇਲੇ ਨਾਮ ਜਪਾਂਗਾ। ਮਹਾਰਾਜ ਕਹਿੰਦੇ ਸੋਚ ਕੇ ਵੇਖ, ਹੱਥ ਕੰਬਣ ਲੱਗ ਜਾਣਗੇ, ਲੱਤਾਂ ਜਵਾਬ ਦੇ ਜਾਣਗੀਆਂ, ਮੂੰਹ ਤੇਰਾ, ਜ਼ੁਬਾਨ ਤੇਰੀ ਸਾਥ ਨਹੀਂ ਦੇਗੀ, ਸ਼ੁੱਧ ਬਚਨ ਤੇਰੇ ਮੂੰਹ ਦੇ ਵਿੱਚੋਂ ਨਹੀਂ ਨਿਕਲਣੇ, ਕਿਉਂਕਿ ਦੰਦ ਨਿਕਲ ਜਾਣੇ ਆ ਨਾ, ਤੇ ਫਿਰ ਬੋਲਿਆ ਵੀ ਚੱਜ ਨਾਲ ਨਹੀਂ ਜਾਣਾ। ਜਿਹਵਾ ਬਚਨ ਸੁੱਧ ਨਹੀਂ ਨਿਕਸੈ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ, ਤਬ ਰੇ ਧਰਮ ਕੀ ਆਸ ਕਰੈ। ਫਿਰ ਤੂੰ ਆਸ ਰੱਖੇਗਾ, ਤੇਰੇ ਤੋਂ ਫਿਰ ਆਸ ਰੱਖੀਏ ਕਿ ਤੂੰ ਫਿਰ ਧਰਮ ਦੀ ਗੱਲ ਕਰੇਗਾ, ਰੱਬ ਦੀ ਗੱਲ ਕਰੇਗਾ। ਜੇ ਤੂੰ ਬਚਪਨ ਵਿੱਚ, ਜਵਾਨੀ ਦੇ ਵਿੱਚ ਨਹੀਂ ਨਾ ਰੱਬ ਨੂੰ ਯਾਦ ਕੀਤਾ, ਕਰਨਾ ਤੇ ਬੁਢਾਪੇ ਵਿੱਚ ਵੀ ਨਹੀਂ। ਆਖੋ ਸਤਨਾਮ। ਇਹ ਤਾਂ ਤੂੰ ਆਪਣੇ ਆਪ ਨੂੰ ਤੇ ਲੋਕਾਂ ਨੂੰ ਧੋਖਾ ਦੇ ਰਿਹਾ। ਨਹੀਂ ਤਾਂ ਇਸ ਸੰਸਾਰ ਦੇ ਉੱਤੇ ਜਿਨ੍ਹਾਂ ਨੇ ਰੱਬ ਨਾਲ ਜੁੜ ਕੇ ਰਹਿਣਾ ਨਾ, ਉਹ ਤਾਂ ਬਾਬਾ ਫਰੀਦ ਸਾਹਿਬ ਮਹਾਰਾਜ ਵਾਂਗ ਕਹਿ ਰਹੇ ਨੇ, ਫਰੀਦਾ ਇਹ ਜਿਹੜੀ ਜ਼ਿੰਦਗੀ ਮਿਲੀ ਹੈ ਨਾ, ਇਹ ਜਿਹੜਾ ਸਰੀਰ ਮਿਲਿਆ ਨਾ, ਇਹ ਅਕਾਲ ਪੁਰਖ ਦੀ ਸਭ ਤੋਂ ਵੱਡੀ ਦਾਤ ਹੈ। ਤੇ ਮੈਂ ਇਹ ਬੇਨਤੀ ਰੱਬ ਅੱਗੇ ਕਰਦਾ, ਫਰੀਦਾ ਇਹ ਮੈਂ ਤੇਰੇ ਸਰੀਰ ਨੂੰ, ਬਾਬਾ ਫਰੀਦ ਸਾਹਿਬ ਮਹਾਰਾਜ ਰੱਬ ਨੂੰ ਕਹਿ ਰਹੇ ਨੇ, ਹੇ ਰੱਬਾ, ਇਹ ਸਰੀਰ ਨੂੰ ਮੈਂ ਤੇਰੇ ਦਰ ਦੇ ਉੱਤੇ ਰੱਖਣਾ, ਬਸ ਤੇਰੇ ਦਰ ਨਾਲ ਹੀ ਜੁੜਿਆ ਰਵਾਂ। ਜੇ ਤੇਰੇ ਦਰ ਤੋਂ ਟੁੱਟ ਜਾਵਾਂ, ਭਾਵੇਂ ਮੇਰੇ 'ਤੇ ਬਚਪਨ ਹੋਵੇ, ਭਾਵੇਂ ਜਵਾਨੀ ਹੋਵੇ, ਭਾਵੇਂ ਬੁਢੇਪਾ ਹੋਵੇ, ਜਦੋਂ ਵੀ ਮੈਂ ਤੇਰੇ ਦਰ ਤੋਂ ਟੁੱਟਾਂ, ਮੇਰੇ ਪ੍ਰਾਣ ਕੱਢ ਲਈਂ। ਆਖੋ ਸਤਨਾਮ। ਇਹ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰਹੁ ਲੇ, ਜੇ ਤੂੰ ਦੂਜੇ ਦੇ ਦੁਆਰੇ 'ਤੇ ਮੈਨੂੰ ਬਿਠਾਉਣਾ, ਹੇ ਅਕਾਲ ਪੁਰਖ, ਮੇਰੇ ਜੀਵਨ ਦੇ ਵਿੱਚੋਂ, ਜਿੰਦ ਦੇ ਵਿੱਚੋਂ ਸਵਾਸ ਕੱਢ ਲਈਂ। ਇਸੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਜੇ ਰੱਬ ਦਾ ਨਾਮ ਜਪਣਾ ਬਚਪਨ ਤੋਂ ਸ਼ੁਰੂ ਕਰ ਦਿਓ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਬਾਬਾ ਬੁੱਢਾ ਸਾਹਿਬ ਜੀ ਦਾ ਪਹਿਲੀ ਵਾਰ ਜਦੋਂ ਮਿਲਾਪ ਹੋਇਆ ਸੀ ਨਾ, ਗੁਰੂ ਨਾਨਕ ਮਹਾਰਾਜ ਬੈਠੇ ਨੇ, ਭਾਈ ਮਰਦਾਨਾ ਜੀ ਬੈਠੇ ਨੇ, ਬਾਬਾ ਬੁੱਢਾ ਜੀ ਆ ਗਏ। ਬਾਬਾ ਬੁੱਢਾ ਸਾਹਿਬ ਜਿਹੜੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਸਨ, ਜਿਨ੍ਹਾਂ ਦੀ ਉਮਰ 125 ਸਾਲ ਸੀ, 12 ਕੁ ਸਾਲ ਦੀ ਉਮਰ ਹੈ। ਤੇ ਗੁਰੂ ਪਿਆਰਿਓ ਆਪਣੇ ਪਰਿਵਾਰ ਦੇ ਨਾਲ ਗੁਰੂ ਨਾਨਕ ਮਹਾਰਾਜ ਜੀ ਦੇ ਬਚਨ ਸੁਣਨ ਆਉਂਦੇ ਨੇ, ਤੇ ਜਦੋਂ ਬਚਨ ਸੁਣਨ ਆਉਂਦੇ ਨੇ ਤਾਂ ਗੁਰੂ ਨਾਨਕ ਮਹਾਰਾਜ ਕੋਲ ਹੱਥ ਜੋੜ ਕੇ ਖੜ੍ਹ ਜਾਂਦੇ ਨੇ, ਪਾਤਸ਼ਾਹ ਤੁਸੀਂ ਸਭ 'ਤੇ ਰਹਿਮਤ ਕਰਦੇ ਹੋ, ਸਭ 'ਤੇ ਕਿਰਪਾ ਕਰਦੇ ਹੋ, ਮੇਰੇ 'ਤੇ ਵੀ ਕਿਰਪਾ ਕਰੋ, ਮੈਂ ਵੀ ਰੱਬ ਦੇ ਨਾਲ ਜੁੜਨਾ, ਮੈਂ ਵੀ ਅਕਾਲ ਪੁਰਖ ਨਾਲ ਇੱਕਮਿਕ ਹੋਣਾ, ਮਿਹਰ ਕਰ ਦਿਓ। ਗੁਰੂ ਨਾਨਕ ਮਹਾਰਾਜ ਹੱਸ ਕੇ ਆਖਣ ਲੱਗੇ, ਕਾਕਾ ਤੇਰਾ ਨਾਮ ਦੱਸ ਕੀ ਹੈ? ਕਹਿੰਦਾ ਜੀ ਮੇਰਾ ਨਾਮ ਹੈ ਬੂੜਾ। ਮਹਾਰਾਜ ਕਹਿੰਦੇ ਤੂੰ ਰੱਬ ਨਾਲ ਪ੍ਰੀਤ ਪਾਉਣ ਦੀਆਂ ਗੱਲਾਂ ਕਰਦਾ, ਏਡੀਆਂ ਸਿਆਣੀਆਂ ਤੇ ਏਡੀਆਂ ਸਮਝਦਾਰ ਗੱਲਾਂ ਕਰਦਾ, ਇਹ ਤੈਨੂੰ ਗਿਆਨ ਕਿੱਥੋਂ ਆਇਆ? ਤੇ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦਾ ਪਹਿਲਾ ਨਾਮ ਬਾਬਾ ਬੂੜਾ ਜੀ ਹੈ, ਆਖਣ ਲੱਗੇ, ਸਤਿਗੁਰੂ ਜੀ ਮੇਰੀ ਮਾਂ ਆਖਦੀ ਹੁੰਦੀ ਹੈ, ਮੇਰੇ ਮਾਤਾ ਜੀ ਕਹਿੰਦੇ ਹੁੰਦੇ ਆ ਕਿ ਜਦੋਂ ਚੁੱਲ੍ਹੇ ਦੇ ਵਿੱਚ ਵੱਡੀਆਂ ਲੱਕੜਾਂ ਨੂੰ ਅੱਗ ਲਾਉਣੀ ਹੋਵੇ ਨਾ, ਤਾਂ ਫਿਰ ਛੋਟੇ ਛੋਟੇ ਕੱਖ ਕਾਨੇ, ਛੋਟੀਆਂ ਛੋਟੀਆਂ ਲੱਕੜਾਂ ਚੁੱਲ੍ਹੇ ਦੇ ਵਿੱਚ ਲਾਉਣੀਆਂ ਪੈਂਦੀਆਂ ਨੇ। ਤੇ ਜਦੋਂ ਉਹ ਛੋਟੀਆਂ ਲੱਕੜਾਂ ਨੂੰ ਅੱਗ ਲੱਗਦੀ ਹੈ, ਫਿਰ ਵੱਡੇ ਜਿੱਡੇ ਵੱਡੇ ਮਰਜ਼ੀ ਮੁੱਢ ਕਿਉਂ ਨਾ ਹੋਣ, ਵੱਡੀਆਂ ਲੱਕੜਾਂ ਕਿਉਂ ਨਾ ਹੋਣ, ਉਹ ਸਾਰੀਆਂ ਦੀਆਂ ਸਾਰੀਆਂ ਮੱਚ ਜਾਂਦੀਆਂ ਨੇ। ਜਦੋਂ ਇਹ ਗੱਲ ਆਖੀ ਨਾ, ਗੁਰੂ ਨਾਨਕ ਮਹਾਰਾਜ ਕਹਿੰਦੇ ਤੂੰ ਰੱਬ ਨਾਲ ਜੁੜਨਾ, ਅਕਾਲ ਪੁਰਖ ਨਾਲ ਇੱਕ ਮਿੱਕ ਹੋਣਾ। ਤੇ ਭਾਈ ਬੂੜਾ ਜੀ ਕਹਿੰਦੇ ਜੀ ਪਿਤਾ ਮਿਹਰ ਕਰ ਦਿਓ। ਤੇ ਗੁਰੂ ਨਾਨਕ ਮਹਾਰਾਜ ਆਖਣ ਲੱਗੇ, ਤੇਰਾ ਨਾਮ ਹੈ ਬੂੜਾ, ਤੂੰ ਬੂੜਾ ਨਹੀਂ, ਤੂੰ ਤਾਂ ਬੁੱਢਾ ਹੈ। ਕਿਉਂ? ਕਿਉਂਕਿ ਤੂੰ ਗੱਲਾਂ ਹੀ ਸਿਆਣਿਆਂ ਵਾਲੀਆਂ ਕਰਦਾ। ਉਸ ਸਮੇਂ ਤੋਂ ਗੁਰੂ ਨਾਨਕ ਮਹਾਰਾਜ ਨੇ ਬਾਬਾ ਬੂੜੇ ਤੋਂ ਬਾਬਾ ਬੁੱਢਾ ਸਾਹਿਬ ਨਾਮ ਰੱਖ ਕੇ ਥਾਪੜਾ ਦੇ ਦਿੱਤਾ ਸੀ ਕਿ ਦੁਨੀਆ ਤੈਨੂੰ ਰਹਿੰਦੀ ਦੁਨੀਆ ਤੱਕ ਬਾਬਾ ਬੁੱਢਾ ਆਖਿਆ ਕਰੇਗੀ। ਤੇ ਗੁਰੂ ਪਿਆਰਿਓ, ਬਚਪਨ ਤੋਂ ਹੀ ਫਿਰ ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਦੇ ਦਰ ਨਾਲ ਜੁੜ ਕੇ ਅਕਾਲ ਪੁਰਖ ਨਾਲ ਇੱਕਮਿੱਕ ਹੋ ਗਏ। ਤੇ ਗੁਰੂ ਘਰ ਦੇ ਵਿੱਚ, ਇਤਿਹਾਸ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੂੰ ਗਿਆਨ ਦਾ ਸਿਖਰ ਆਖਿਆ ਗਿਆ ਹੈ, ਗਿਆਨ ਦਾ ਅੰਤ, ਐਂਡ ਆਖਿਆ ਗਿਆ ਹੈ। ਤੇ ਬ੍ਰਹਮ ਗਿਆਨੀ ਨੇ ਬਾਬਾ ਬੁੱਢਾ ਸਾਹਿਬ ਜੀ। ਤੇ ਬਾਬਾ ਬੁੱਢਾ ਸਾਹਿਬ ਜੀ ਨੇ 125 ਸਾਲ ਦੀ ਆਪਣੀ ਜਿਹੜੀ ਉਮਰ ਹੈ ਉਹ ਭੋਗੀ ਹੈ। ਕੀ ਉਹਨਾਂ ਨੇ ਬਚਪਨਾ ਨਹੀਂ ਜੀਵਿਆ? ਕੀ ਉਹਨਾਂ ਨੇ ਜਵਾਨੀ ਨਹੀਂ ਜੀਵੀ? ਕੀ ਉਹਨਾਂ ਦਾ ਵਿਆਹ ਨਹੀਂ ਹੋਇਆ? ਕੀ ਉਹਨਾਂ ਦਾ ਪਰਿਵਾਰ ਨਹੀਂ ਸੀ? ਸਭ ਕੁਝ ਸੀ। ਤੇ ਸਾਡਾ ਵੀ ਹੋਏਗਾ। ਗੁਰੂ ਦੇ ਨਾਲ ਜੁੜ ਕੇ ਗੁਰੂ ਕਿਸੇ ਚੀਜ਼ ਤੋਂ ਨਹੀਂ ਰੋਕਦਾ। ਗੁਰੂ ਜੇ ਰੋਕਦਾ, ਭੈੜੀਆਂ ਆਦਤਾਂ ਤੋਂ, ਮਾੜੀਆਂ ਆਦਤਾਂ ਤੋਂ ਰੋਕਦਾ ਹੈ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਭਾਈ ਗੁਰੂ ਦੇ ਨਾਲ ਜੁੜ, ਰੱਬ ਦਾ ਨਾਮ ਜਪ, ਇਹ ਹੈ ਫਾਇਦਾ। ਜਵਾਨੀ ਵਿੱਚ ਵੀ ਜੁੜਿਆ ਰਹੇਗਾ, ਜਵਾਨੀ ਵੀ ਤੇਰੀ ਵਧੀਆ ਨਿਕਲ ਜਾਏਗੀ। ਇੱਕ ਗੱਲ ਯਾਦ ਰੱਖਿਓ, ਜਿਹੜੀ ਜਵਾਨੀ ਹੈ ਨਾ, ਜਿਹੜੇ ਘਰਾਂ ਦੇ ਵਿੱਚ ਨੌਜਵਾਨ ਰੱਬ ਦੇ ਨਾਲ ਜੁੜੇ ਹੋਏ ਨੇ, ਗੁਰੂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਮਾਪਿਆਂ ਦਾ ਭਵਿੱਖ, ਉਹਨਾਂ ਦੇ ਬੱਚਿਆਂ ਦਾ ਭਵਿੱਖ ਬੜਾ ਵਧੀਆ ਹੁੰਦਾ। ਕਿਉਂਕਿ ਜਿਹੜੇ ਨੌਜਵਾਨ ਹੁੰਦੇ ਨੇ ਗੁਰੂ ਨਾਲ ਜੁੜ ਜਾਂਦੇ ਨੇ, ਰੱਬ ਦੀਆਂ ਗੱਲਾਂ ਕਰਦੇ ਨੇ, ਨਸ਼ਿਆਂ 'ਚ ਨਹੀਂ ਪੈਂਦੇ। ਉਹ ਫਿਰ ਆਪਣੇ ਬੱਚਿਆਂ ਨੂੰ ਵੀ ਸੰਭਾਲਦੇ ਨੇ ਤੇ ਬਜ਼ੁਰਗਾਂ ਨੂੰ ਵੀ ਸੰਭਾਲਦੇ ਨੇ। ਜਿਹੜਾ ਨੌਜਵਾਨ ਭਟਕ ਜਾਵੇ, ਨਸ਼ਿਆਂ ਦੇ ਵਿੱਚ ਮਸਤ ਹੋ ਜਾਵੇ, ਗੁਲਤਾਨ ਹੋ ਜਾਵੇ, ਨਸ਼ਿਆਂ ਵੱਲ ਲੱਗ ਜਾਵੇ ਨਾ, ਉਹਨਾਂ ਦੇ ਬਜ਼ੁਰਗ ਵੀ ਰੁਲਦੇ ਨੇ ਤੇ ਬੱਚੇ ਵੀ ਰੁਲਦੇ ਨੇ। ਅਰਦਾਸ ਕਰਿਆ ਕਰੀਏ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਗੇ ਕਿ ਸਤਿਗੁਰ ਸੱਚੇ ਪਾਤਸ਼ਾਹ ਬਚਪਨ ਵਿੱਚ, ਜਵਾਨੀ ਵਿੱਚ ਆਪਣੇ ਨਾਲ ਜੋੜ ਕੇ ਰੱਖੀਂ। ਬਸ ਬੁਢਾਪੇ ਦੇ ਵਿੱਚ ਨਾਮ ਜਪਿਆ ਗਿਆ ਜਾਂ ਨਹੀਂ ਜਪਿਆ ਗਿਆ, ਉਹ ਤੁਸੀਂ ਜਾਣਿਓ ਤੇ ਤੁਹਾਡਾ ਕੰਮ ਜਾਣਿਓ। ਇਸੇ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਆਖ ਰਹੀ ਹੈ, ਭਾਈ ਜੇ ਜੁੜਨਾ ਬਚਪਨ ਤੋਂ ਜੁੜ, ਬੁਢਾਪੇ ਤੋਂ ਜੁੜ, ਜਵਾਨੀ 'ਚ ਜੁੜ, ਬੁਢਾਪਾ ਤੇਰਾ ਆਪਣੇ ਆਪ ਸੁਖਾਲਾ ਹੋ ਜਾਏਗਾ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ।